ਮਾਂ ਨੂੰ ਧੱਕੇ ਮਾਰ ਤੁਸੀਂ ਕਿਹੜਾ ਰੱਬ ਲੱਭਦੇ, ਕਿਹੜਾ ਰੱਬ ਲੱਭਦੇ?
ਪੈਂਦੀ ਨੀ ਦਿਮਾਗੇ ਗੱਲ ਕਿਉਂ ਭੈੜੇ ਜੱਗ ਦੇ।
ਓਏ ਮੈਂ ਤੇ ਸ਼ੀਸ਼ਾ ਹੀ ਸਾਫ਼ ਤੁਹਾਡੇ ਅੱਗੇ ਕਰਤਾ। ਓਏ ਮੈਂ ਤੇ ਸ਼ੀਸ਼ਾ ਹੀ ਸਾਫ਼ ਤੁਹਾਡੇ ਅੱਗੇ ਕਰਤਾ, ਕਿਉਂ ਵੇਂਦੇ ਵਿੱਚ ਚੀਤਾ ਮਾਲਕਾ, ਚੀਤਾ ਮਾਲਕਾ। ਓਏ ਰੱਬ ਤੂੜੀ ਵਾਲੇ ਕਮਰੇ 'ਚ ਸੁੱਟ ਕੇ ਆ ਮੱਥੇ ਟੇਕਦੇ ਈ ਮੰਦਰੀ ਮਸੀਤਾਂ ਮਾਲਕਾ, ਮਸੀਤਾਂ ਮਾਲਕਾ। ਓਏ ਰੱਬ ਤੂੜੀ ਵਾਲੇ ਕਮਰੇ।
ਮੇਰੇ ਮਾੜੇ ਸੀ ਗਰੀਬਣੀ ਦੇ ਪੇਕੇ, ਤਾਈਓਂ ਤਾਂ ਤਲਾਕ ਹੋ ਗਿਆ। ਮੇਰੀ ਜ਼ਿੰਦਗੀ ਨੂੰ ਦਾਜ ਦੇ ਸਿਆਪੇ, ਤਾਈਓਂ ਤਾਂ ਤਲਾਕ ਹੋ ਗਿਆ। ਮੇਰੇ ਮਾੜੇ ਸੀ ਗਰੀਬਣੀ ਦੇ ਪੇਕੇ, ਤਾਈਓਂ ਤਾਂ ਤਲਾਕ ਹੋ ਗਿਆ।
ਓਏ ਮੈਂ ਜਾਤਾਂ ਪਾਤਾਂ ਮੰਨਦਾ ਨਹੀਂ, ਸਤਿਕਾਰ ਕਰਾਂ ਸਭ ਧਰਮਾਂ ਦਾ। ਓਏ ਮੇਰੇ ਮਨ ਵਿੱਚ ਇੱਕੋ ਹੀ ਵਸਦਾ ਏ, ਮੈਨੂੰ ਮਿਲ ਜਾਣਾ ਏ ਮੇਰੇ ਕਰਮਾਂ ਦਾ। ਘਰ ਛੱਡ ਕੇ ਮਾਪੇ ਰੱਬ ਵਰਗੇ, ਮੈਂ ਤੀਰਥਾਂ ਉੱਤੇ ਜਾਂਦਾ ਨਹੀਂ। ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ।
ਬਹੁਤ ਵਧੀਆ।
ਓਏ ਮੈਂ ਆਂਡਾ ਮੀਟ ਤਾਂ ਖਾ ਲੈਂਦਾ, ਪਰ ਹੱਕ ਕਿਸੇ ਦਾ ਖਾਂਦਾ ਨਹੀਂ।
ਓਏ ਨੰਗੇ ਆਏ ਤੇ ਨੰਗਿਆਂ ਹੀ ਜਾਣਾ,
ਨਾ ਲਿਆਂਦਾ ਨਾ ਲੈ ਕੇ ਜਾਣਾ।
ਤਨ ਤੇ ਪਾਇਆ ਕੱਪੜਾ ਜੋ ਵੀ, ਤਨ ਤੇ ਪਾਇਆ ਕੱਪੜਾ ਜੋ ਵੀ ਪਾੜ ਪਾੜ ਕੇ ਲਾਹੁਣਾ।
ਓਏ ਮਣਾ ਨਾ ਕਰ ਮਣਿਆਈਆਂ,
ਓਏ ਮਣਾ ਨਾ ਕਰ ਮਣਿਆਈਆਂ, ਓਏ ਇੱਕ ਦਿਨ
ਪੈਣਾ ਈ ਪਛਤਾਉਣਾ।
ਰੋਂਦਿਆਂ ਵੇਖ ਸ਼ਰੀਕ ਵੀ ਬੂਹੇ ਢੋਹ ਲੈਂਦੇ, ਬਿਨ ਮਾਵਾਂ ਦੇ ਕਾਂ ਵੀ ਟੁਕੜੇ ਖੋਹ ਲੈਂਦੇ। ਹੋ ਮਾਵਾਂ ਵਾਲੀਆਂ ਥਾਵਾਂ ਨਾ ਕੋਈ ਲੈ ਲੈਂਦਾ, ਉਤਲੇ ਮਨੋਂ ਤਾਂ ਹਰ ਕੋਈ ਪੁੱਤਰਾ ਕਹਿ ਲੈਂਦਾ। ਨਦੀ ਨੈਣਾਂ ਚੋਂ ਹੰਝੂਆਂ ਦੀ ਫਿਰ ਵਗਦੀ ਐ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ। ਓ ਲੋਕੋ, ਮਾਵਾਂ ਬਾਝੋਂ ਦੁਨੀਆ ਸੁੰਨੀ ਲੱਗਦੀ ਐ।
ਉਹਦੇ ਰਿਸ਼ਤੇ ਸੀ, ਆ ਗਿਆ ਸਮਾਂ ਕਿਹੋ ਜਿਹਾ ਭੈੜਾ, ਹੁਣ ਮਾਮੇ ਮਾਸੀਆਂ ਦਾ ਛੱਡ ਦੇ ਲੋਕ ਜਾਂਦੇ ਨੇ ਖੈੜਾ।
ਅੱਜ ਕੱਲ ਭਤੀਜਿਆਂ ਨੂੰ ਨਾ ਆਵੇ ਭੂਆ ਯਾਦ ਵਿਚਾਰੀ, ਪੈਸਾ ਪਿਓ ਦੁਨੀਆ ਦਾ, ਨਾ ਕੋਈ ਗੂੜੀ ਰਿਸ਼ਤੇਦਾਰੀ।
ਹਿੱਸਾ ਮੰਗਣ ਕੁੜੀਆਂ ਵੀ, ਦੇਣਾ ਦੋਸ਼ ਭਰਾ ਨੂੰ ਕਾਦਾ? ਫਿਰ ਨਾਨਕੀ ਸ਼ੱਕਾਂ ਤੇ ਮਾਮਾ ਕਿਵੇਂ ਪੁਗਾਊ ਵਾਦਾ ਨੇ।